ਬਰਨਾਲਾ 'ਚ ਪੈਸਿਆਂ ਦੇ ਲਾਲਚ ਪਰਿਵਾਰ ਦੇ ਤਿੰਨ ਜੀਆਂ ਦਾ ਕਤਲ ਕਰ ਦਿੱਤਾ। ਪੁਲਿਸ ਨੇ ਗੁੱਥੀ ਵੀ ਫਰੋਲ ਲਿੱਤੀ ਹੈ। ਬਰਨਾਲਾ ਜ਼ਿਲ੍ਹੇ ਦੇ ਸ਼ੇਖਾ ਪਿੰਡ 'ਚ ਇੱਕ ਦਰਦਨਾਕ ਮਾਮਲਾ ਸਾਹਮਣੇ ਆਇਆ ਹੈ। ਪੈਸਿਆਂ ਦੇ ਲੈਣ ਦੇਣ ਦੇ ਝਗੜੇ 'ਚ ਇੱਕ ਵਿਅਕਤੀ ਨੇ ਪਰਿਵਾਰ ਦੇ ਤਿੰਨ ਮੈਂਬਰਾਂ ਦੀ ਹੱਤਿਆ ਕਰਕੇ ਉਹਨਾਂ ਨੂੰ ਭਾਖੜਾ ਨਹਿਰ 'ਚ ਸੁੱਟ ਦਿੱਤਾ। ਮਰੇ ਹੋਏ ਲੋਕਾਂ 'ਚ ਘਰ ਦੀ ਮਹਿਲਾ ਸੁੱਖੀ, ਉਹਨਾਂ ਦੀ ਧੀ ਤੇ ਪੁੱਤਰ ਸ਼ਾਮਲ ਨੇ। ਮਹਿਲਾ ਤੇ ਧੀ ਦਾ ਸ਼ਵ ਹਰਿਆਣਾ ਦੇ ਸਿਰਸਾ 'ਚ ਮਿਲ ਗਿਆ ਹੈ, ਜਦਕਿ ਪੁੱਤਰ ਦਾ ਸ਼ਵ ਹਜੇ ਤੱਕ ਨਹੀਂ ਮਿਲਿਆ ਹੈ। ਪੁਲਿਸ ਨੇ ਇਸ ਮਾਮਲੇ 'ਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਐਸਐਸਪੀ ਬਰਨਾਲਾ ਮੁਹੰਮਦ ਸਰਫਰਾਜ਼ ਆਲਮ ਨੇ ਦੱਸਿਆ ਕਿ ਕੁਲਵੰਤ ਸਿੰਘ ਨੇ ਮਰੇ ਹੋਏ ਪਰਿਵਾਰ ਨਾਲ ਲਗਭਗ 20 ਲੱਖ ਰੁਪਏ ਦਾ ਲੈਣ ਦੇਣ ਕੀਤਾ ਹੋਇਆ ਸੀ। ਪੈਸੇ ਨਹੀਂ ਵਾਪਸ ਦੇ ਰਹੇ ਸੀ, ਜਿਸ ਕਰਕੇ ਉਸਨੇ ਪਰਿਵਾਰ ਨੂੰ ਹੀ ਮਾਰ ਦਿੱਤਾ। ਆਰੋਪੀ ਉਹਨਾਂ ਨੂੰ ਮਾਤਾ ਨੈਣਾ ਦੇਵੀ ਦੇ ਦਰਸ਼ਨ ਦੇ ਬਹਾਨੇ ਲੈ ਗਿਆ ਤੇ ਵਾਪਸੀ ਤੇ ਪਟਿਆਲਾ ਨੇੜੇ ਨਹਿਰ ਵਿੱਚ ਧੱਕਾ ਦੇ ਦਿੱਤਾ। ਇਸ ਮਾਮਲੇ 'ਚ ਮਰੇ ਹੋਏ ਪਰਿਵਾਰ ਦੇ ਰਿਸ਼ਤੇਦਾਰਾਂ ਨੇ ਪੁਲਿਸ ਦੀ ਜਾਂਚ ਤੇ ਸਵਾਲ ਵੀ ਚੁੱਕੇ। ਉਹਨਾਂ ਦਾ ਕਹਿਣਾ ਹੈ ਕਿ ਇਹ ਕਤਲ ਇੱਕ ਵਿਅਕਤੀ ਦਾ ਕੰਮ ਨਹੀਂ ਹੋ ਸਕਦਾ, ਇਸ 'ਚ ਆਰੋਪੀ ਦਾ ਪੂਰਾ ਪਰਿਵਾਰ ਸ਼ਾਮਿਲ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਸਰੀਰਾਂ ਤੇ ਚੋਟਾਂ ਦੇ ਨਿਸ਼ਾਨ ਵੀ ਨੇ ਤੇ ਇਸ ਦੇ ਉੱਤੇ ਹੋਰ ਗਹਿਰੀ ਜਾਂਚ ਹੋਣੀ ਚਾਹੀਦੀ ਹੈ।
ਆਇਆ ਜੀ, ਇਹਨਾਂ ਨੇ ਸਾਡਾ ਪਰਿਵਾਰ, ਮੇਰੀ ਧੀ, ਮੇਰਾ ਦੋਹਤਾ ਤੇ ਮੇਰੀ ਦੋਹਤੀ ਇਹਨੇ ਖਤਮ ਕਰਤੇ ਜੀ ਇਸ ਬੰਦੇ ਨੇ, ਪੈਸੇ ਦੇ ਲਾਲਚ ਵਿੱਚ ਆ ਕੇ ਜੀ। ਉੱਥੋਂ ਪੈਸਾ ਵਰਤਦਾ ਸੀ, ਮੈਂ ਤੁਹਾਡੀ ਪੈਲੀ ਵਿਕਾ ਕੇ ਵੀ ਤੁਹਾਨੂੰ ਉੱਥੇ ਪਲਾਟਾਂ ਵਾਲੀ ਦਵਾ ਦਿੰਦਾ, ਉਹ ਦਵਾ ਕੇ ਉਹ ਵਿਕਾ ਕੇ ਗਾਹਾਂ ਆਪਦੇ ਪਤਾ ਨਹੀਂ ਖਾਤੇ 'ਚ ਕਰਾਏ ਜੀ ਪੈਸੇ, ਪਤਾ ਨਹੀਂ ਕਿਵੇਂ, ਤੇ ਸਾਰੇ ਪੈਸੇ ਜਾਣੀ ਦੀ ਆਪਦੇ ਹੱਥ ਥੱਲੇ ਕਰ ਲਏ ਇਸਨੇ।
ਕਿਸ ਨੇ ਜੀ?
ਇਹ ਕੁਲਵੰਤ ਸਿੰਘ ਨੇ, ਕੰਤੀ ਨੇ।
ਅੱਛਾ।
ਤੇ ਉਦੋਂ ਬਾਅਦ ਜੀ ਆਪਦੇ ਘਰੇ ਹੁਣ ਕੋਠੀ ਵੀ ਪਾਈ ਆ, 60-70 ਲੱਖ ਰੁਪਈਆ ਲਾਇਆ, ਤੇ ਆ ਤੀਜੀ ਗੱਡੀ ਵੀ ਨਵੀਂ ਕਢਾ ਕੇ ਲਿਆਇਆ, ਤੇ 30 ਲੱਖ ਰੁਪਈਆ 35 ਮੁੰਡੇ ਤੇ ਲਾਇਆ ਬਾਹਰ ਜਾਣ ਤੇ, ਤੇ ਹੋਰ ਵੀ ਜਾਣੀ ਦੀ ਦੁਕਾਨ 'ਚ ਵੀ 5-6 ਲੱਖ ਰੁਪਈਆ ਪਾਇਆ ਜੀ ਇਸਨੇ। ਕਿੱਥੇ ਇਹਦੇ ਦੋ ਡੱਬੇ ਹੁੰਦੇ ਸੀ ਦੁਕਾਨ 'ਚ।
ਤੁਹਾਡੀ ਪਹਿਲਾਂ ਕਦੀ ਗੱਲ ਹੋਈ ਇਸ ਮੈਟਰ?
ਨਹੀਂ, ਮੇਰੀ ਕਾਂਤੀ ਨੂੰ ਤਾਂ ਮੈਂ ਜਾਣਦਾ ਤੱਕ ਵੀ ਨਹੀਂ ਸੀ ਜੀ। ਉਹ ਬੌਂਡ ਧੀ ਕੋਲੇ ਤਾਂ ਮੈਂ ਆਉਂਦਾ ਹੀ ਸੀ ਮਹੀਨੇ ਬਾਅਦ।
ਕੋਈ ਗੱਲ, ਕੋਈ ਪਹਿਲਾਂ ਕੋਈ ਹਰਕਤ?
ਨਹੀਂ, ਗੱਲ ਮੇਰੇ ਕੋਲੇ ਕੁਛ ਨਹੀਂ ਦੱਸੀ ਜੀ। ਮੈਂ ਕਹਿੰਦੇ ਵੀ ਸਾਡਾ ਦੁੱਧ ਲਾਇਆ ਬਹਿ ਦੇ, ਇਹ ਨਹੀਂ ਪਤਾ ਜੀ ਕੋਈ ਦੁੱਧ 'ਚ ਚੀਜ਼ ਦੇ ਕੇ ਉਹਨਾਂ ਨੂੰ ਬੇਹੋਸ਼ ਕਰਕੇ ਲਗਿਆ ਜਾਂ ਕਿਵੇਂ।
ਝੂਠੀ ਕਹਾਣੀ ਬਣਾ ਕੇ ਸਾਰੀ ਗਲਤੀ ਦੱਸੀ ਜਾ ਰਹੀ ਆ ਵੀ ਧੱਕਾ ਮਾਰਿਆ ਜਾਂ ਕੋਈ ਹੋ ਆਹ ਕਰ ਲਿਆ। ਇਹ ਦੇਖੋ, ਉਹਨੂੰ ਉਹ ਦੱਸ ਰਿਹਾ ਪੁਲਿਸ ਨੂੰ ਵੀ ਮੈਂ ਐਂ ਕੀਤਾਗਾ, ਪਰ ਸਾਨੂੰ ਇਸ ਗੱਲ ਤੇ ਕੋਈ ਵਿਸ਼ਵਾਸ ਨਹੀਂ। ਦੇਖੋ, ਨਾ ਇਕੱਲੇ ਬੰਦੇ ਦਾ ਕੰਮ ਹੋ ਸਕਦਾ, ਨਾ ਇਕੱਲਾ ਬੰਦਾ ਕਰ ਸਕਦਾ।
ਜਾਂਦਾ ਤੇ ਵੀ ਉਹਨੂੰ ਪਤਾ ਹੋਊਗਾ ਵੀ ਕਿੱਥੇ ਗਏ ਹੈਗੇ, ਉਹਨੂੰ ਕੁੰਜੀਆਂ ਫੜਾ ਕੇ ਗਏ ਆ।
ਅਸੀਂ ਚੱਲ ਜਦੋਂ ਕਾਂਤੀ ਨੂੰ ਫੋਨ ਕਰਿਆ ਜੀ, ਕਾਂਤੀ ਆਇਆ ਸਾਡੇ ਫੋਨ 'ਤੇ ਆਇਆ ਅਤੇ ਅਸੀਂ ਉਹਨੂੰ ਐਂ ਪੁੱਛਿਆ ਵੀ ਅਸੀਂ ਆਖਿਆ ਵੀ ਕਿੱਥੇ ਗਏ ਆ? ਕਹਿੰਦਾ ਜੀ ਵੀ ਸਾਨੂੰ ਕੋਈ ਪਤਾ ਨਹੀਂ ਗਾ ਇਹਦੇ ਬਾਰੇ, ਅਤੇ ਵੀ ਮੈਨੂੰ ਤਾਂ ਇੰਨਾ ਦੱਸ ਕੇ ਗਏ ਆ ਵੀ ਮੇਰੀ 8 ਦਿਨ ਕੁੱਤੀ ਸਾਂਭ ਦਿਓ, ਵੀ ਰੋਟੀ ਪਾ ਦਿਆ ਕਰੋ ਸੁਬਾਹ ਸ਼ਾਮ ਉਹਨੂੰ, ਅਤੇ ਅਸੀਂ 8 ਦਿਨਾਂ ਨੂੰ ਮੁੜ ਆਵਾਂਗੇ। ਅਤੇ ਅੱਜ ਉਹ ਕਹਿੰਦਾ ਵੀ 3 ਦਿਨ ਹੋ ਗਏ ਗਿਆ ਨੂੰ, ਅਤੇ ਵੀ 5 ਦਿਨ ਤੁਸੀਂ ਵੇਟ ਕਰ ਲਓ ਆਉਣ ਦਾ ਉਹਨਾਂ ਦਾ। ਮੈਂ ਜੀ ਉਹਨੂੰ ਅੱਗਿਓਂ ਆਖਿਆ ਵੀ 5 ਦਿਨ ਕਿੱਥੇ ਜੀ, ਵੀ ਮੈਨੂੰ ਤਾਂ ਹੁਣ ਧਰਤੀ ਨਹੀਂ ਵਿਹਲ ਦਿੰਦੀ, ਫੋਨ ਨਹੀਂ ਲੱਗਦਾ, ਵੀ ਮੇਰੀ ਗੱਲ ਕਰਾ ਦੇ ਜੇ ਕੋਈ ਤੇਰੇ ਕੋਲੇ ਕਨੈਕਟ 'ਚ ਆ ਗਏ। ਤਾਂ ਉਹ ਕਹਿੰਦਾ ਵੀ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਗਾ, ਮੈਨੂੰ ਇੰਨੀ ਜਾਣਕਾਰੀ ਦੇ ਕੇ ਗਏ ਆ ਵੀ ਅਸੀਂ 8 ਦਿਨਾਂ ਨੂੰ ਆ ਜਾਂਗੇ। ਅਤੇ ਜਦੋਂ ਅਸੀਂ ਉਹਨੂੰ ਪੁੱਛਿਆ ਜੀ, ਅਤੇ ਉਹ ਕਹਿੰਦਾ ਮੈਨੂੰ ਕੋਈ ਜਾਣਕਾਰੀ ਨਹੀਂ। ਅਸੀਂ ਚਲੋ ਪਿੰਡ ਵਾਪਸ ਚਲੇ ਗਏ। ਦੂਜੇ ਦਿਨ ਕਹਿੰਦਾ ਵੀ ਆਪਾਂ ਕੰਪਲੀਟ ਕਰਾਂਗੇ ਉਹਨੂੰ, ਅਤੇ ਸਰਪੰਚ ਨਾਲ ਮੇਰੀ 29 ਤਰੀਕ ਨੂੰ ਉਹਨੇ ਗੱਲ ਕਰਾਈ ਹੈਗੀ ਲਾ ਕੇ ਸੇਖੇ ਦੇ ਨਾਂ, ਅਤੇ ਸਰਪੰਚ ਕਹਿੰਦਾ ਵੀ ਕੋਈ ਕਿਤੇ ਊਂ ਚਲੇ ਜਾਂਦੇ ਵੀ ਆਪਾਂ ਪੜਤਾਲ ਕਰ ਲਾਂਗੇ ਵੀਰ। ਫਿਰ ਅਸੀਂ ਆਏ ਆਂਗੇ 31 ਤਰੀਕ ਨੂੰ ਆਏ ਆਂਗੇ, ਅਤੇ ਅਸੀਂ ਆਖਿਆ ਵੀ ਆਪਾਂ ਕਾਂਤੀ ਵੀ ਕੰਪਲੀਟ ਕਰ ਦਈਏ ਵੀਰ, ਅਤੇ ਵੀ ਤੂੰ ਆ ਜਾ, ਤੈਨੂੰ ਪਤਾ ਵੀ ਕੁੰਜੀ ਤੈਨੂੰ ਫੜਾ ਕੇ ਗਏ ਆ, ਜ਼ਿੰਮੇਦਾਰ ਤੂੰ ਬਣਿਆ ਘਰ ਦਾ, ਅਤੇ ਵੀ ਤੇਰੇ ਖਿਲਾਫ ਕੋਈ ਸਾਡੀ ਸ਼ੱਕ ਸ਼ੁਬਾ ਨਹੀਂ ਗੀ। ਅਤੇ ਉਹ ਕਹਿੰਦਾ ਵੀ ਮੈਂ ਉਹਨਾਂ ਨੂੰ ਸੇਖੇ ਤੋਂ ਮੈਂ 8 ਵਜੇ ਬੱਸ ਚੜ੍ਹ ਚੁੱਕਿਆ ਹੈਗਾ, ਮੈਂ ਜਾਂਦਾ ਕਪਾਲ ਮੋਚਨੇ ਉਹਨਾਂ ਨੂੰ ਲੱਭਣਾ, ਅਤੇ ਵੀ ਤੂੰ ਕੰਪਲੀਟ ਕਰ ਦੇ।
ਇੱਕ ਗੁੰਮਸ਼ੁਦਗੀ ਦੀ ਰਿਪੋਰਟ ਆਈ ਸੀ ਕਿ ਇੱਕ ਸੇਖਾ ਪਿੰਡ ਦੇ ਪਰਿਵਾਰ ਦੇ ਤਿੰਨ ਮੈਂਬਰ, ਜਿਹਦੇ ਵਿੱਚ ਕਿਰਨਜੀਤ ਕੌਰ, ਸੁਖਚੈਨਪ੍ਰੀਤ ਕੌਰ ਤੇ ਹਰਮਨਜੀਤ ਸਿੰਘ ਮਿਸਿੰਗ ਸੀਗੇ। ਇਨੀਸ਼ੀਅਲੀ ਸਾਨੂੰ ਕੋਈ ਲੀਡ ਨਹੀਂ ਮਿਲ ਰਹੀ ਸੀ ਕਿ ਬਾਅਦ 'ਚ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਯੂਜ਼ ਕਰਦੇ ਹੋਏ ਸਾਨੂੰ ਕੁਝ ਲੀਡ ਮਿਲੀ, ਤਾਂ ਉਹਦੇ ਵਿੱਚ ਇੱਕ ਸਸਪੈਕਟ ਕੁਲਵੰਤ ਸਿੰਘ ਉਰਫ ਕਾਂਤਾ ਨੂੰ ਰਾਉਂਡ ਅਪ ਕੀਤਾ ਗਿਆ। ਬਾਅਦ 'ਚ ਜਦੋਂ ਪੁੱਛਗਿੱਛ ਕੀਤੀ ਗਈ, ਸਾਨੂੰ ਇਹ ਪਤਾ ਲੱਗਾ ਕਿ ਜਿਹੜੀ ਕਿਰਨਜੀਤ ਕੌਰ ਹੈ, ਕੁਲਵੰਤ ਸਿੰਘ ਨਾਲ ਜਾਣ ਪਹਿਚਾਣ ਸੀਗੀ ਔਰ ਪੂਰਾ ਪਰਿਵਾਰ ਕੁਲਵੰਤ ਸਿੰਘ ਤੇ ਡਿਪੈਂਡੈਂਟ ਵੀ ਸੀਗਾ। ਸਾਰੇ ਘਰ ਦਾ ਸਾਰਾ ਕੁਝ ਵਹੀ ਦੇਖਦਾ ਸੀ। 26/10/2025 ਨੂੰ ਨੈਣਾ ਦੇਵੀ ਮੱਥਾ ਟੇਕਣ ਦੇ ਬਹਾਨੇ ਇਹਨਾਂ ਨੂੰ ਉਹ ਹਿਮਾਚਲ ਪ੍ਰਦੇਸ਼ ਲੈ ਗਿਆ ਸੀ ਔਰ ਵਾਪਸੀ ਵੇਲੇ, ਯਾਨੀ 27/10/2025 ਨੂੰ ਪਟਿਆਲੇ ਦੇ ਵਿੱਚ ਭਾਖੜਾ ਡੈਮ ਦੇ ਨੇੜੇ ਇਹਨਾਂ ਨੂੰ ਚਰਾਵਾ ਚਰਾਉਣ ਦੇ ਬਹਾਨੇ ਨਾਲ ਨਹਿਰ ਤੇ ਸੁੱਟਤਾ ਸੀ। ਔਰ ਬਾਅਦ 'ਚ ਜਿਹੜਾ ਇਹ ਕੁਲਵੰਤ ਕਾਂਟਾ ਹੈ, ਇੱਕ ਵੀਡੀਓ ਵੀ ਬਣਾ ਕੇ ਸ਼ੇਅਰ ਕਰ ਰਿਹਾ ਸੀ, ਜਿਹਦੇ ਵਿੱਚ ਇਹ ਆਪ ਕਹਿ ਰਿਹਾ ਸੀ ਕਿ ਮੈਂ ਸੁਸਾਈਡ ਕਰ ਰਹਾ ਹਾਂ, ਦੂਜੇ ਫੈਮਿਲੀ ਮੈਂਬਰ ਸੁਸਾਈਡ ਕਰ ਗਏ। ਇਸ ਤਰੀਕੇ ਨਾਲ ਉਹ ਗੁੰਮਰਾਹ ਵੀ ਕਰ ਰਿਹਾ ਸੀਗਾ। ਬਾਅਦ 'ਚ ਜਦੋਂ ਪ੍ਰੋਪਰ ਕਲੀਅਰ ਕੀਤਾ ਗਿਆ ਤਾਂ ਇਹ ਇੱਕ Triple Murder Case ਦਾ ਮਾਮਲਾ ਸਾਹਮਣੇ ਆਇਆ। ਇਹਨਾਂ ਦਾ ਬੈਕਗ੍ਰਾਉਂਡ ਇਹ ਸੀਗਾ ਕਿ ਪਰਿਵਾਰ ਕੋਲ ਲਗਭਗ 6 ਕਿੱਲੇ ਜ਼ਮੀਨ ਸੀਗੇ ਔਰ ਉਹਦੇ ਸੇਲ ਤੋਂ ਕੁਝ ਪੈਸੇ ਆਏ ਸੀਗੇ, ਲਗਭਗ 20 ਲੱਖ ਦਾ ਲੈਣ ਦੇਣ ਪੈਂਡਿੰਗ ਸੀਗਾ। ਔਰ ਜਿਹੜੀ ਕਿਰਨਜੀਤ ਕੌਰ ਹੈ, ਇਹਦੇ ਵੱਲੋਂ ਜਦੋਂ ਪੈਸੇ ਬਾਰ-ਬਾਰ ਮੰਗੇ ਜਾ ਰਹੇ ਸੀਗੇ, ਉਹਦੇ ਤਹਿਤ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੁਲਵੰਤ ਸਿੰਘ ਵੱਲੋਂ ਇਹ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਹਾਂ, ਇਹਦੇ ਵਿੱਚ ਦੋ ਬੋਡੀ ਜਿਹੜੀ ਹੈ, ਯਾਨੀ ਕਿਰਨਜੀਤ ਕੌਰ ਤੇ ਉਹਦੀ ਬੇਟੀ ਦੀ, ਸਿਰਸਾ ਤੋਂ ਬਰਾਮਦ ਕੀਤੀ ਗਈ ਸੀਗੀ। ਜਿਹੜਾ ਡਿਸੀਜ਼ਡ ਹਰਮਨਜੀਤ ਸਿੰਘ ਹੈ, ਉਹਦੀ ਬੋਡੀ ਹਲੇ ਵੀ ਬਰਾਮਦ ਕਰਨੀ ਬਾਕੀ ਹੈ। ਸਾਡੀ ਟੀਮ ਹਰਿਆਣੇ ਵੀ ਗਈ ਹੈ ਔਰ ਹਰਿਆਣਾ ਪੁਲਿਸ ਨਾਲ ਵੀ ਸਾਡਾ ਰਾਬਤਾ ਕਾਇਮ ਹੈ, ਅਸੀਂ ਉਹਦੀ ਹਿਫਾਜ਼ਤ ਕਰ ਰਹੇ ਹਾਂ।
ਸਰ, ਬੋਡੀ ਜੀ ਕਿੱਥੇ ਨੇ ਜੀ ਇਸ ਟਾਈਮ?
ਡੈੱਡ ਬੋਡੀ ਸਰ ਸੰਸਕਾਰ ਕਰ ਦਿੱਤੇ ਗਏ ਨੇ ਜਾਂ ਲਿਆਂਦੀਆਂ ਗਈਆਂ ਨੇ?
ਬੋਡੀ ਜੀ ਕਿੱਥੇ ਨੇ ਬੋਡੀ?
ਦੇਖੋ, ਜੋ ਇੱਕ ਬੋਡੀ ਸੀਗੀ ਕਿਰਨਜੀਤ ਕੌਰ ਦੀ, ਇਹ ਬੋਡੀ ਸਿਰਸੇ ਮਿਲੀ ਸੀਗੀ। ਉੱਥੇ ਬਾਅਦ 'ਚ ਪੁਲਿਸ ਵੱਲੋਂ ਸੰਸਕਾਰ ਕੀਤਾ ਗਿਆ ਸੀਗਾ as per law after 3 days.
ਜੀ, ਇਹੀ ਪਤਾ ਲੱਗਿਆ ਵੀ ਕਹਿੰਦੇ ਦੋਨੇ ਬੋਡੀ 'ਚ ਵੀ ਉਹ ਸੰਸਕਾਰ।
ਜੀ ਬਿਲਕੁਲ, because
ਦੂਸਰੀ ਬੋਡੀ ਕਿੱਥੋਂ ਮਿਲੀ ਸਰ, ਸੁਖਚੈਨਪ੍ਰੀਤ ਕੌਰ ਦੀ?
ਉਹ ਵੀ ਸਿਰਸਾ ਦੇ ਵਿੱਚ ਹੀ ਮਿਲੀ ਹੈ।
ਸਰਸਾ ਜੀ।
ਇਹ ਕੁਲਵੰਤ ਸਿੰਘ ਨੇ ਇਹੀ ਮੰਨਿਆ ਵੀ ਇਕੱਲੇ ਨੇ ਅੰਜਾਮ ਦਿੱਤਾ ਜਾਂ ਇਹਦੇ ਨਾਲ ਕੋਈ
ਹਾਂ, ਸਿਰਸਾ।
ਸਰ, ਕਤਲ ਕਿਉਂ ਕੀਤਾ ਗਿਆ ਜੀ, ਇਹ ਮਾੜਾ ਜਿਹਾ ਬਰੀਫ
ਹੋਰ ਵੀ ਸੀ?
ਦੇਖੋ, ਕਤਲ ਦੇ ਪਿੱਛੇ ਜਿਹੜੀ ਜ਼ਮੀਨ ਦੇ ਪੈਸੇ ਦੀ ਲੈਣ ਦੇਣ ਹੈ, ਉਹ ਸਾਹਮਣੇ ਆ ਰਹੀ ਹੈ।
ਕਰੋ।
ਪ੍ਰਾਈਮ ਜੋ ਜਿਹੜੀ ਮੁੱਢਲੀ ਤਫਤੀਸ਼, ਉਹਦੇ ਵਿੱਚ 20 ਲੱਖ ਦਾ ਲੈਣ ਦੇਣ ਪੈਂਡਿੰਗ ਸੀਗਾ ਔਰ ਉਹਦੇ ਤਹਿਤ ਹੀ ਇਹ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਹਲੇ ਇਸ ਬੰਦੇ ਨੂੰ ਪੇਸ਼ ਕਰਕੇ ਰਿਮਾਂਡ ਲੈਣਾ ਬਾਕੀ ਹੈ, ਬਾਅਦ ਚ ਤਫਤੀਸ਼ ਸੇ ਸਾਰਾ ਐਂਗਲ ਵੀ ਅਸੀਂ ਕਲੀਅਰ ਕਰਾਂਗੇ।
ਸਰ, ਇੱਕ ਜਣਾ ਇਕੱਲੇ ਦੇ
ਸਰ, ਇਕੱਲੇ ਨਿਸ਼ਾਨ ਨੇ, ਕੀ ਉਹ ਕਤਲ ਕਰਕੇ ਸਿੱਟੀਆਂ ਗਈਆਂ ਸੀਗੀਆਂ?
ਉਹ ਦੇਖੋ, ਸਾਰਾ ਪੋਸਟਮਾਰਟਮ ਦੇ ਵਿੱਚ ਕਲੀਅਰ ਹੋਣਾ ਹੈ। ਜਿਹੜੀ ਮੁੱਢਲੀ ਪੁੱਛਗਿੱਛ, ਉਹਦੇ ਵਿੱਚ ਇਹ ਸਾਹਮਣੇ ਆਇਆ ਸੀ ਕਿ ਜਿਹੜਾ ਚਰਾਵਾ ਚਰਾਉਂਦੇ ਨਹਿਰ ਦੇ ਵਿੱਚ, ਉਹਦੇ ਬਹਾਨੇ ਪਹਿਲੇ ਮਦਰ ਤੇ ਬੇਟੀ ਨੂੰ ਸੁੱਟਤਾ ਸੀ, ਬਾਅਦ 'ਚ ਮੁੰਡੇ ਨੂੰ ਥੋੜ੍ਹਾ ਅੱਗੇ ਜਾ ਕੇ ਨਹਿਰ ਦੇ ਵਿੱਚ ਸੁੱਟਤਾ ਸੀ।
ਸਰ, ਦੋਸ਼ੀ ਇਹ ਇਕੱਲਾ ਬੰਦਾ ਹੀ ਹੈ ਜਾਂ ਹੋਰ ਵੀ ਨੇ? ਕਿਉਂਕਿ ਪਿੰਡ ਦੀਆਂ ਪੰਚਾਇਤਾਂ ਨੇ ਜਾਂ ਪਿੰਡ ਵਾਸੀ ਨੇ, ਉਹ ਕਹਿ ਰਹੇ ਨੇ ਕਿ ਇਹਦੇ 'ਚ ਉਹਦਾ ਸਾਰਾ ਜਿਹੜੀ ਸਾਰੀ ਫੈਮਿਲੀ ਆ, ਉਹ ਜ਼ਿੰਮੇਵਾਰ ਆ।
ਤੇ ਉਹ ਸਾਰਾ ਐਂਗਲ ਵੀ ਅਸੀਂ ਵੈਰੀਫਾਈ ਕਰਾਂਗੇ, ਇਨ ਕੇਸ ਕੋਈ।